ਬਟ ਮੇਰਾ ਖਿਆਲ ਜਦੋਂ ਸਸਪੈਂਡ ਹੋ ਗਈ ਇਹ ਪਾਲਿਸੀ, ਉਦੋਂ ਹੀ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਸੀ ਔਰ ਮੈਂ ਕਿਹਾ ਸੀ ਇਹ ਗੱਲ ਕਿ ਆਮ ਆਦਮੀ ਪਾਰਟੀ ਨਾਲ ਤਾਂ ਉਹ ਹੋਈ ਜਿਹੜੀ ਕਹਾਵਤ ਕਈ ਵਾਰੀ ਪਿੰਡਾਂ ਦੇ ਬਜ਼ੁਰਗ ਸੁਣਾਉਂਦੇ ਆ ਕਿ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ। ਸੋ ਇਸ ਪਾਲਿਸੀ ਦਾ ਅਸੀਂ ਇਹ ਗੱਲ ਕਹੀ ਸੀ ਕਿ Punjab ਦੇ ਲੋਕ ਇਹ ਪਾਲਿਸੀ ਚਾਹੁੰਦੇ ਨਹੀਂ, ਵਿਦਆਊਟ ਐਨੀ ਡਿਮਾਂਡ ਤੁਸੀਂ ਇਹ ਪਾਲਿਸੀ ਲੈ ਕੇ ਆਏ ਹੋ। ਜਿਸ ਪਾਲਿਸੀ ਦਾ ਮੋਟਿਵ ਡਿਵੈਲਪਮੈਂਟ ਨਹੀਂ ਹੈ, ਜਿਸ ਪਾਲਿਸੀ ਦਾ ਮੋਟਿਵ ਕਿਸੇ ਵਿਅਕਤੀ, ਆਮ ਵਿਅਕਤੀ ਨੂੰ ਘਰ ਦੇਣਾ ਨਹੀਂ ਹੈ, ਕੇਵਲ ਮੋਟਿਵ ਇਹ ਸੀਗਾ ਕਿ ਪੈਸਾ ਇਕੱਠਾ ਕਰਨਾ ਹੈ ਔਰ ਇੱਕ ਤਾਂ ਖਜ਼ਾਨਾ ਭਰਨਾ ਹੈ, ਇੱਕ ਅੰਡਰ ਦਾ ਟੇਬਲ ਸਮਾਨ ਇਕੱਠਾ ਕਰਨਾ ਹੈ। ਇਹ ਦੋਵੇਂ ਜਿਹੜੇ ਮੋਟਿਵ ਸੀ, ਉਹਨਾਂ ਦੇ ਫਲॉਪ ਮੋਟਿਵ ਸੀ, ਕਿਉਂਕਿ ਕੋਈ ਵੀ ਪਾਲਿਸੀ ਜਿਹੜੀ ਹੈ ਉਹ ਮੋਟਿਵ ਤੋਂ ਬਿਨਾ ਥਰੂ ਨਹੀਂ ਹੁੰਦੀ। ਸੋ ਇਸ ਕਰਕੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਕਿ ਇਹਨਾਂ ਨੇ ਵੜਨ ਨਹੀਂ ਦੇਣਾ, ਇਹ ਪਾਲਿਸੀ ਵਾਪਸ ਲਈ। ਅਨਦਰ ਥਿੰਗ, ਇਸ ਵਾਪਸ ਲੈਣ ਦਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਫਾਇਦਾ ਨਹੀਂ ਹੋਣਾ। ਪੁੱਛੋ ਕਿਉਂ? ਇਹ ਤਿੰਨ ਕਾਲੇ ਕਾਨੂੰਨ ਸਸਪੈਂਡ ਕੀਤੇ ਸੀ ਜਿਹੜੇ ਫਾਰਮਰਜ਼ ਲਾਜ਼ ਲੈ ਕੇ ਆਇਆ ਸੀ ਨਰਿੰਦਰ ਮੋਦੀ ਜੀ, ਤੇ ਜਿਹਦੇ ਵਿੱਚ ਅਕਾਲੀ ਦਲ ਦੀ ਸਹਿਮਤੀ ਸੀ ਤੇ ਹਰਸਿਮਰਤ ਨੇ ਸਾਈਨ ਕੀਤੇ ਸਨ। ਆਫਟਰ that Harsimrat Kaur Badal ਨੇ ਕਾਫੀ ਦੇਰ ਕਨਵਿੰਸ ਕੀਤਾ ਅਕਾਲੀ ਦਲ ਨੇ ਕਿ this policy is a betterment of farmer, ਇਹ ਜਿਹੜੇ ਲਾਜ਼ ਨੇ। ਤੇ ਉਸ ਤੋਂ ਬਾਅਦ ਧਰਨਾ ਲਾਇਆ, ਧਰਨਾ ਜਦੋਂ ਲਾਇਆ ਤਾਂ ਫਿਰ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਟਿਲ ਟੁਡੇ ਬੀਜੇਪੀ ਨੂੰ ਤੇ ਅਕਾਲੀ ਦਲ ਨੂੰ ਇਸ ਗੱਲ ਲਈ Punjab ਦੇ ਕਿਸਾਨਾਂ ਨੇ ਮਾਫ ਨਹੀਂ ਕੀਤਾ। ਰੀਜ਼ਨ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਦੇ ਮਨ ਦੇ ਵਿੱਚ ਛੁਪਿਆ ਹੋਇਆ ਜਿਹੜਾ ਜਲਾਦ ਹੈਗਾ ਉਹ ਕਿਸਾਨ ਵਿਰੋਧੀ ਹੈਗਾ। ਸੋ ਇਸ ਕਰਕੇ ਹੁਣ ਡੀ ਨੋਟੀਫਾਈ ਕਰ ਲਓ, ਇਹਨੂੰ ਨਾ ਕਰੋ, ਇਹਨੂੰ ਬੰਦ ਕਰ ਦਿਓ। ਇਹ ਲੋਕਾਂ ਨੇ ਮਾਫ ਨਹੀਂ ਕਰਨਾ ਕਿ ਜਦੋਂ ਇੱਕ ਆਮ ਕਿਸਾਨ ਦੇ ਪੁੱਤ ਨੂੰ ਮੌਕਾ ਮਿਲਿਆ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਨੂੰ, ਹੀ ਵਾਸ ਅ ਆਮ ਕਿਸਾਨ ਦੇ ਪੁੱਤ ਨੇ, ਉਦੋਂ ਉਹਨਾਂ ਦੀ ਨੱਕ ਦੇ ਥੱਲੇ ਕਿਸਾਨ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ। ਬੇਸ਼ੱਕ ਇਹ ਸਾਜ਼ਿਸ਼ ਸਿਰੇ ਨਹੀਂ ਚੜ ਸਕੀ ਲੋਕਾਂ ਦਾ ਗੁੱਸਾ ਵੇਖ ਕੇ, ਲੇਕਿਨ ਸਾਜ਼ਿਸ਼ ਰਚੀ ਗਈ। ਸੋ ਮੈਂ Punjab ਦੇ ਕਿਸਾਨਾਂ ਨੂੰ, Punjab ਦੀ ਕਾਂਗਰਸ ਦੇ ਉਹਨਾਂ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਹ ਸਾਡੀ ਤੇ Punjab ਦੇ ਕਿਸਾਨਾਂ ਦੀ ਜਿੱਤ ਹੋ।
ਐਫ ਜਿਹੜੀ ਹੈ ਉਹ ਪੂਰੀ ਸੁਰੱਖਿਆ ਸਾਂਭਣ ਜਾ ਰਹੀ ਹੈ। ਇਕੱਤੀ ਅਗਸਤ ਤੋਂ Punjab ਪੁਲਿਸ ਦੀ ਜਿਹੜੀ ਤੈਨਾਤੀ ਸੀ, ਉਸ ਨੂੰ ਹਟਾ ਦਿੱਤਾ ਜਾਊਗਾ।
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ। ਇਹਦਾ ਮਤਲਬ ਸਾਡਾ ਜਿਹੜਾ ਅੱਜ ਕੱਲ ਜ਼ਮੀਨ ਦਾ ਕਬਜ਼ੇ ਦੀ ਗੱਲ ਹੁੰਦੀ ਹੈ, Punjab ਦੇ ਜਿਹੜੇ ਲੋਕ ਹੈ ਉਹ ਜ਼ਮੀਨ ਟਰੈਕਟਰ ਲੈ ਕੇ ਵਾਹੇ ਆਉਂਦੇ ਆ, ਕਹਿੰਦੇ ਸਾਡਾ ਕਬਜ਼ਾ ਹੋ ਗਿਆ। ਹਾਲਾਂਕਿ ਵਾਹੁਣ ਨਾਲ ਕਬਜ਼ਾ ਨਹੀਂ ਬਣਦਾ, ਪਰ ਉਹ ਕਹਿੰਦੇ ਕਿ ਸਾਡਾ ਕਬਜ਼ਾ ਹੋ ਗਿਆ, ਅਸੀਂ ਵੱਟ ਪਾਏ ਆਏ। ਅੱਜ ਕਿਤੇ ਨਾ ਕਿਤੇ ਸਾਡੇ ਡੈਮਸ ਤੇ ਜੇ ਸੀਆਈਐਸਐਫ ਲੱਗਦੀ ਹੈ ਤਾਂ ਮੁਕੰਮਲ ਤੌਰ ਤੇ ਡਾਕਾ ਤਾਂ ਉਹਨਾਂ ਨੇ ਮਾਰਿਆ ਹੀ ਸੀ ਸਾਡੇ ਹੱਕ ਤੇ, ਲੇਕਿਨ ਮੁਕੰਮਲ ਤੌਰ ਤੇ ਕਿਤੇ ਨਾ ਕਿਤੇ ਉਹਨਾਂ ਦਾ ਕਬਜ਼ਾ ਵੀ ਹੋ ਜਾਣਾ ਹੈ। ਪਰ ਇਹਦੇ ਪਿੱਛੇ ਕਾਰਨ ਜਿਹੜੀ ਹੈ, ਫਿਰ ਮੈਂ ਉਹੀ ਕਹੂੰਗਾ, ਪੋਲੀਟੀਕਲ will ਹੈ ਜਿਹੜੀ, ਉਹ ਕਿਤੇ ਨਾ ਕਿਤੇ ਵੀਕ ਨਜ਼ਰ ਆਉਂਦੀ ਹੈ। ਤੁਸੀਂ ਯਾਦ ਹੋਣਾ ਜਦੋਂ Punjab ਨੂੰ ਉਹਨਾਂ ਨੇ ਕਿਹਾ ਕਿ ਹਰਿਆਣਾ ਨੂੰ ਅਸੀਂ ਵੱਖਰੀ ਵਿਧਾਨ ਸਭਾ ਦੇਵਾਂਗੇ, then chief minister Sahib says ਕਿ ਨਹੀਂ, ਸਾਨੂੰ ਵੀ ਇੱਕ ਵੱਖਰੀ ਵਿਧਾਨ ਸਭਾ ਦੇ ਦਿਓ Punjab ਦੇ ਲਈ, rather than saying that how dare you, ਕਿਵੇਂ ਤੁਹਾਡੀ ਇਹ ਹੋਈ ਹਿੰਮਤ ਕਿ ਤੁਸੀਂ Punjab ਦੀ ਜ਼ਮੀਨ ਹਰਿਆਣਾ ਨੂੰ ਦੇਣ ਦੀ ਗੱਲ ਕਰ ਰਹੇ ਹੋ। ਉਵੇਂ ਅੱਜ ਲੜਨਾ ਚਾਹੀਦਾ ਹੈ, ਰਾਦਰ then giving ਇੱਧਰ ਉੱਧਰ ਛੋਟੀ ਗੱਲ। ਤੁਸੀਂ ਉੱਥੇ ਗਏ, ਚਾਰ ਦਿਨ ਡਰਾਮਾ ਕੀਤਾ, ਉਹ ਲੀਵਰ ਨੂੰ ਇੱਧਰ ਧੱਕਤਾ, ਤੁਸੀਂ ਆਪਦੀ ਪੁਲਿਸ ਲਾਤੀ, ਤੁਹਾਡਾ ਮੰਤਰੀ ਬੈਠ ਗਿਆ, ਤੁਸੀਂ ਸੀਆਈਐਸਐਫ ਲਾ ਲਈ। ਇਹ ਤਾਂ ਜ਼ਿਆਦਾ ਖਤਰਨਾਕ ਹੈ। ਐਂਡ ਮੈਨੂੰ ਲੱਗਦਾ ਹੈ ਚੀਫ ਮਿਨਿਸਟਰ ਸਾਹਿਬ ਨੂੰ ਇਹਦੇ ਤੇ ਰੌਲਾ ਪਾਉਣਾ ਚਾਹੀਦਾ ਹੈ, ਲੜਾਈ ਲੜਨੀ ਚਾਹੀਦੀ ਹੈ। ਅਦਰਵਾਈਜ਼ ਸੀਆਈਐਸਐਫ ਜਿਹੜੀ ਹੈਗੀ ਹੈ, ਸਿਕਿਉਰਿਟੀ ਫੋਰਸਸ ਹੈਗੀਆਂ ਜਿਹੜੀਆਂ ਪੈਰਾਮਿਲਟਰੀ, ਉਹ ਜੋ ਅਮਿਤ ਸ਼ਾਹ ਕਹੇਗਾ ਉਹੀ ਹੋਏਗਾ। ਔਰ ਇੱਕ ਨਾ ਇੱਕ ਦਿਨ ਇਹ ਸੁੱਤੇ ਰਹਿ ਜਾਣਗੇ, ਜਦੋਂ Punjab ਦਾ ਜਦੋਂ ਉਹਨਾਂ ਨੂੰ ਪਾਣੀ ਚਾਹੀਦਾ ਹੋਇਆ ਕਰੂ, ਉਹ ਛੱਡ ਲਿਆ ਕਰਨਗੇ।
ਇੱਕ ਅ, ਵੜਿੰਗ ਸਾਹਿਬ, ਕੇਂਦਰ ਦੇ ਅੱਠ ਸੌ ਕਰੋੜ ਤੋਂ ਜ਼ਿਆਦਾ ਦਾ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਅ, ਯੋਜਨਾ ਦੇ ਤਹਿਤ ਆਉਂਦਾ ਪੈਸਾ, ਸੜਕ ਪ੍ਰੋਜੈਕਟ ਦੇ ਤਹਿਤ, ਉਹ ਰੱਦ ਕਰਤਾ ਹੈਗਾ ਸਟ- ਅ, ਅ, ਸੈਂਟਰ ਨੇ।
ਸੜਕ ਪ੍ਰੋਜੈਕਟ ਰੱਦ ਕਰ। ਸੈਸ਼ਨ ਦੇ ਵਿੱਚ ਤੁਸੀਂ ਇਹ ਦੋਨੋਂ ਆਵਾਜ਼ ਚੁੱਕੋਗੇ, ਇੱਕ ਤਾਂ CISF ਵਾਲੀ ਤੇ?
Sir sir ਸਰ ਸਰ ਹੰਡਰਡ ਪਰਸੈਂਟ ਕਿਉਂ ਨਹੀਂ ਚੁੱਕਾਂਗੇ ਅਸੀਂ? Punjab ਦੇ ਸਾਨੂੰ ਇਸ ਧਰਤੀ ਨੇ ਪੈਦਾ ਕੀਤਾ। ਇਹ ਜਿਹੜਾ ਵਿਤਕਰਾ ਹੈਗਾ, ਡਿਸਕ੍ਰਿਮੀਨੇਸ਼ਨ ਹੈਗਾ, ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾ ਬਜਟ ਆਇਆ ਸੀ ਇਸ ਵਾਰੀ Government of India the, all budget to or money to those people, those governments ਜਿਹੜੀਆਂ ਉਹਨਾਂ ਨਾਲ ਅਲਾਈਅੰਸ ਪਾਰਟਨਰਸ ਹੈ, be it Bihar, be it Andhra, ਉਹਨਾਂ ਨੂੰ ਸਭ ਕੁਝ ਦੇਣ ਦੀ ਗੁਜ਼ਾਰਿਸ਼ ਕੀਤੀ, ਕਿਉਂਕਿ ਕੇਵਲ ਪੱਚੀ ਮੈਂਬਰ ਆਫ ਪਾਰਲੀਮੈਂਟ ਦਾ ਫਰਕ ਹੈਗਾ। ਜੇ ਉਹ ਪੱਚੀ ਮੈਂਬਰ ਆਫ ਪਾਰਲੀਮੈਂਟ ਇੱਧਰ ਉੱਧਰ ਹੋ ਜਾਣ ਤਾਂ ਮੋਦੀ ਸਾਹਿਬ ਦੀ ਸਰਕਾਰ ਗਿਰ ਸਕਦੀ ਹੈ। ਐਂਡ Punjab ਨੂੰ ਤਾਂ ਸਦੀਆਂ ਤੋਂ ਨਕਾਰਿਆ ਹੋਇਆ ਹੈ, ਸਦੀਆਂ ਤੋਂ ਨਕਾਰਿਆ ਹੋਇਆ ਹੈ, ਤੇ ਹੁਣ ਬੀਜੇਪੀ ਨੂੰ ਇਹ ਪਤਾ ਹੈ ਕਿ ਇੱਥੇ ਸਾਡੇ ਪੈਰ ਨਹੀਂ ਲੱਗਣੇ, ਜਿੰਨਾ ਇਹਨਾਂ ਨੂੰ ਤੋੜ ਸਕਦੇ ਓਨਾ ਇਹਨਾਂ ਨੂੰ ਤੋੜੋ। ਇਸੇ ਕਰਕੇ ਸਾਡਾ ਆਰਡੀਐਫ ਰੋਕ ਲੈਂਦੇ ਹੈ, ਇਸੇ ਕਰਕੇ ਸਾਡੀਆਂ ਹੈਲਥ ਸਕੀਮਸ ਰੋਕ ਲੈਂਦੇ, ਇਸੇ ਕਰਕੇ ਗਿਆਰਾਂ ਸਾਲਾਂ ਚ you tell me ਕਿਹੜਾ ਸਾਨੂੰ ਪ੍ਰੋਜੈਕਟ Punjab ਨੂੰ ਦਿੱਤਾ ਹੈ? ਮੀਡੀਆ ਤੁਸੀਂ ਗਿਣਾ ਦਿਓ ਕਿ ਆਹ ਪ੍ਰੋਜੈਕਟ ਜਿਹੜਾ ਵੱਡਾ ਤੁਹਾਨੂੰ ਸਰਕਾਰ ਨੂੰ ਕੇਂਦਰ ਸਰਕਾਰ ਨੇ ਦਿੱਤਾ ਹੈ। ਔਰ ਇਹ ਜਿਹੜੀਆਂ ਸੜਕਾਂ ਰੋਕਣ ਦਾ ਕੰਮ ਹੈ, ਹੰਡਰਡ ਪਰਸੈਂਟ ਜਦੋਂ ਇੱਥੇ ਇਨਫਰਾਸਟ੍ਰਕਚਰ ਕ੍ਰੀਏਟ ਹੋਏਗਾ ਤਾਂ ਡਿਵੈਲਪਮੈਂਟ ਹੋਏਗੀ, ਸੰਸਾਧਨ, ਰੋਜ਼ਗਾਰ ਵਧੇਗਾ।
ਜੇ ਉਹੀ ਨਹੀਂ ਹੋਏਗਾ, ਸਾਢੇ ਅੱਠ ਅੱਠ ਸੌ ਕਰੋੜ ਰੁਪਇਆ ਸਾਡੀ ਸੜਕ ਦਾ ਰੋਕ ਲਓਗੇ ਤੁਸੀਂ। ਮੈਂ ਇਹਦੀ ਨਿੰਦਾ ਕਰਦਾ ਔਰ ਇਹਨਾਂ ਬਾਰੇ, ਸੀਐਸਐਫ ਬਾਰੇ ਔਰ ਇਹ ਜਿਹੜੀ ਸਾਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦਾ ਪ੍ਰਧਾਨ ਮੰਤਰੀ ਵਾਲਾ ਰੋਕਿਆ ਗਿਆ ਪੈਸਾ, ਇਹਦੇ ਤੇ ਵੀ ਅਸੀਂ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ ਔਰ ਇਹਦੇ ਤੇ ਗੱਲ ਵੀ ਕਰਾਂਗੇ। This is very bad, this is a totally discrimination.
ਚਾਹੁੰਦੇ ਹੋ ਕਿ
ਇਹ Punjab ਦੇ ਨਾਲ ਪੱਖਪਾਤ ਕਿਉਂ ਹੋ ਰਿਹਾ ਹੈ, ਇਹ ਭਾਜਪਾ ਦੇ ਲੋਕ ਦੱਸਣ ਤੇ ਭਾਜਪਾ ਦੇ ਪ੍ਰਧਾਨ ਤੇ ਭਾਜਪਾ ਦੇ ਪ੍ਰਧਾਨ ਮੰਤਰੀ ਦੱਸਣ।
ਚਾਹੁੰਦੇ ਇਸ ਦੇ ਉੱਪਰ ਇੱਕ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਕਾਫੀ ਗੰਭੀਰ ਮਸਲੇ ਜਿਹੜੇ ਨੇ ਉਹ Punjab ਦੇ ਵਿੱਚ ਸਾਹਮਣੇ ਆ ਰਹੇ ਨੇ ਔਰ ਲਗਾਤਾਰ ਕੇਂਦਰ ਦਾ ਵਿਤਕਰਾ Punjab ਨਾਲ ਜਾਰੀ।
ਕੀ ਨਹੀਂ, ਫॉर ਵਾਟ ਦਿਸ? ਇਹ ਤਾਂ ਆਲ ਪਾਰਟੀ ਮੀਟਿੰਗਸ ਦੇ ਵਿੱਚ ਬੀਜੇਪੀ ਕਹੇਗੀ ਆਓ ਸਾਡੇ ਨਾਲ ਚੱਲੋ। ਇੱਕ ਵਾਰੀ ਹੋਈ ਸੀ ਤੇ ਬੀਜੇਪੀ ਦੇ ਪ੍ਰਧਾਨ ਨੇ ਕਿਹਾ ਕਿ ਚਲੋ I will let's go to the Prime Minister of India, ਤੇ ਉਹ ਵਿੱਚ ਹੀ ਗੱਲ ਰਹਿ ਗਈ, let's go to Prime Minister of India. Prime Minister of India ਕੋਲੇ ਜਾ ਕੇ ਮਿੰਨਤ ਕਰਨ ਦੀ ਲੋੜ ਹੈ? You tell me. Punjab ਇੱਕ ਹਿੰਦੁਸਤਾਨ ਦਾ ਸੂਬਾ ਨਹੀਂ ਹੈ ਕਿ Punjab ਆਪਣਾ ਯੋਗਦਾਨ ਨਹੀਂ ਪਾਉਂਦਾ? Punjab ਨੇ ਤਾਂ ਛੋਟਾ ਸੂਬਾ ਹੁੰਦਿਆਂ ਵੱਡੇ ਯੋਗਦਾਨ ਪਾਏ ਹੈ। ਆਲ ਪਾਰਟੀ ਮੀਟਿੰਗ ਬੁਲਾਓ, ਫਿਰ ਉੱਥੇ ਪ੍ਰਧਾਨ ਮੰਤਰੀ ਜੀ ਕੋਲੇ ਹੱਥ ਜੋੜ ਕੇ ਭੀਖ ਮੰਗੋ। ਅਸੀਂ ਭਿਖਾਰੀ ਤਾਂ ਨਹੀਂ ਆ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗਿਆਰਾਂ ਸਾਲ ਮਨਮੋਹਨ ਸਿੰਘ ਜੀ ਨੇ ਬੜਾ ਕੁਝ ਦਿੱਤਾ, ਇੰਦਰ ਕੁਮਾਰ ਗੁਜਰਾਲ ਸੀਗੇ ਉਸ ਵੇਲੇ Punjab ਨੂੰ ਬੜਾ ਕੁਝ ਮਿਲਿਆ, ਜਦੋਂ ਜਦੋਂ ਐਚ ਡੀ ਦੇਵਗੌੜਾ ਸੀਗੇ ਉਦੋਂ ਮਿਲਿਆ, ਲੇਕਿਨ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗਿਆਰਾਂ ਸਾਲਾਂ ਤੋਂ ਸਾਨੂੰ ਕੁਝ ਨਹੀਂ ਮਿਲਿਆ।
ਇੱਕ ਵੋਟ ਵਾਲੇ ਮਸਲੇ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਪਰਸੈਪਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਾਂਗਰਸ ਦੇਸ਼ ਦੇ ਵਿੱਚ ਅਰਾਜਕਤਾ ਦਾ ਮਾਹੌਲ ਕ੍ਰੀਏਟ ਕਰ ਰਹੀ ਹੈ। ਕਹਿੰਦੇ ਵੋਟਾਂ ਨਾਲ ਤੇ ਜਿੱਤ ਨਹੀਂ ਸਕਦੇ, ਬੰਗਲਾਦੇਸ਼ ਔਰ ਸ਼੍ਰੀਲੰਕਾ ਦੀ ਤਰ੍ਹਾਂ ਦੇਸ਼ ਦੇ ਵਿੱਚ ਅਰਾਜਕਤਾ ਲਿਆਉਣਾ ਚਾਹੁੰਦੇ ਆ।
That's true when we talk about the Operation Sindoor. ਅਸੀਂ ਜਦੋਂ ਇਹ ਕਹਾਂਗੇ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਅੱਜ ਸੌ ਦਿਨ ਹੋ ਗਿਆ, ਸਾਨੂੰ ਇਹ ਦੱਸੋ ਦੇਸ਼ ਦਾ ਨੁਕਸਾਨ ਕੀ ਹੋਇਆ। This is ਸਾਡਾ ਇੱਕ ਆਮ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ। ਮੈਨੂੰ ਮੇਰਾ ਬੇਟਾ ਪੁੱਛੇਗਾ, ਪਾਪਾ ਆਪਣਾ ਘਰ 'ਚ ਕਿੰਨਾ ਨੁਕਸਾਨ ਹੋਇਆ? ਮੈਂ ਉਹਨੂੰ ਦੱਸਾਂਗਾ, ਪੁੱਤ ਬਾਰਿਸ਼ ਦੇ ਨਾਲ ਆਪਣਾ ਆਪਣਾ ਨੁਕਸਾਨ ਹੋਇਆ। ਦੇਸ਼ ਨੂੰ ਇਹ ਜਾਣਨ ਦਾ ਹੱਕ ਨਹੀਂ ਕਿ ਕਿੰਨੇ ਏਅਰਕ੍ਰਾਫਟ ਡਿੱਗੇ ਤੇ ਕਿਉਂ ਡਿੱਗੇ, what is the reason behind that, ਕਿਉਂ ਤੁਸੀਂ ਸੀਜ਼ ਫਾਇਰ ਟਰੰਪ ਦੇ ਕਹਿਣ ਤੇ ਕੀਤਾ ਸੌ ਦਿਨ ਬਾਅਦ ਜੰਗ ਦੇ ਮੈਦਾਨ 'ਚ। ਪਰ ਸਾਨੂੰ ਇਹਨਾਂ ਨੇ ਕਿਹਾ ਕਿ ਦੇਸ਼ ਦਰੋਹੀ ਹੋ, ਦੇਸ਼ ਦਾ ਤੁਸੀਂ ਵਿਰੋਧ ਕਰਦੇ ਹੋ, ਤੁਸੀਂ ਖਿਲਾਫ ਹੋ, ਪਾਕਿਸਤਾਨੀ ਹੈ ਰਾਹੁਲ ਗਾਂਧੀ। ਹੁਣ ਅਸੀਂ ਗਿਆਰਾਂ ਸਾਲਾਂ ਬਾਅਦ ਜਦੋਂ ਲੁੱਟ ਹੋ ਰਹੀ ਸੀ, ਛੱਤੀਸਗੜ੍ਹ ਪੱਤਰਕਾਰ ਕਹਿ ਰਹੇ ਸੀ, ਜਿਹੜਾ ਐਗਜ਼ਿਟ ਪੋਲ ਕਹਿ ਰਿਹਾ ਸੀ ਵੀ ਛੱਤੀਸਗੜ੍ਹ ਕਾਂਗਰਸ ਨੂੰ ਆ ਰਹੀ ਹੈ, Madhya Pradesh is coming to Congress. ਪਹਿਲਾਂ ਮਹਾਰਾਸ਼ਟਰ ਪੰਜ ਮਹੀਨੇ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਤੇ ਪੰਜਾਂ ਮਹੀਨਿਆਂ ਦੇ ਵਿੱਚ ਸੱਤਰ ਲੱਖ ਨਵੇਂ ਵੋਟਰਸ ਬਣਾ ਦਿੱਤੇ ਜਾਂਦੇ ਜਿਹੜੇ ਪੰਜ ਸਾਲਾਂ ਚ ਨਹੀਂ ਬਣੇ। ਪੰਜ ਮਹੀਨੇ ਪਹਿਲਾਂ ਐਮਪੀ ਜ਼ਿਆਦਾ ਜਿੱਤੇ ਸਾਡੇ, ਲੇਕਿਨ ਪਾਰਲੀਮੈਂਟ ਅਸੀਂ ਵਿਧਾਨ ਸਭਾ ਲੂਜ਼ ਕਰ ਦਿੰਦੇ। ਅੱਠ ਸੀਟਾਂ ਦੇ ਫਰਕ ਨਾਲ, ਬਾਈ ਹਜ਼ਾਰ ਵੋਟ ਦੇ ਫਰਕ ਨਾਲ ਟੋਟਲ ਅਸੀਂ ਹਰਿਆਣਾ ਦੀ ਸਰਕਾਰ ਗਵਾ ਦਿੰਦੇ ਹਾਂ। ਕੇਵਲ ਅੱਠ ਸੀਟਾਂ minus total difference of twenty two thousand votes.
ਸਰਕਾਰ ਆਉਂਦੀ ਆਉਂਦੀ ਚਲੀ ਗਈ। ਫਿਰ ਇਸ ਦੇਸ਼ ਦੇ ਵਿੱਚ ਕਰੋਨਾ ਕਾਲ ਹੋਇਆ, ਲੋਕ ਭੱਜ ਭੱਜ ਕੇ ਪੈਦਲ ਮਰ ਗਏ ਗਏ, ਲੇਕਿਨ ਇਹ ਬਹੁਮਤ, ਵੱਡੀ ਬਹੁਮਤ ਨਾਲ ਫਿਰ ਦੁਬਾਰੇ ਆ ਗਏ। ਫਿਰ ਹੁਣ ਤੀਸਰੀ ਵਾਰੀ ਹੋ ਗਿਆ। ਅਸੀਂ ਗਿਆਰਾਂ ਸਾਲ ਸਬਰ ਦਾ ਘੁੱਟ ਭਰ ਕੇ ਬੈਠੇ ਰਹੇ, ਜਿੰਨਾ ਚਿਰ ਸਾਡੇ ਕੋਲ ਪ੍ਰੂਫ ਨਹੀਂ ਸੀ। ਜਦੋਂ ਪ੍ਰੂਫ ਆਏ, ਫਾਰਮ ਨੰਬਰ ਛੇ ਤੇ, ਜਿਹੜਾ ਕਿ ਨਿਊ ਵੋਟਰ ਵਾਸਤੇ ਹੈ, ਉਹਦੇ ਤੇ ਇੱਕ ਸੌ ਇੱਕੀ ਇੱਕੀ ਸਾਲ ਦੇ ਲੋਕਾਂ ਦੀਆਂ ਵੋਟਾਂ ਬਣਾਈਆਂ ਗਈਆਂ, ਜਿਹੜੀ ਕਿ ਇਲੈਕਸ਼ਨ ਕਮਿਸ਼ਨ ਦੀ ਗਲਤੀ ਹੈ। ਫਾਰਮ ਛੇ ਤੇ ਦੋ ਵਾਰੀ ਬੰਦਾ ਰਜਿਸਟਰ ਹੋਇਆ, ਦੋ ਵਾਰੀ ਵੋਟ ਪਾਇਆ, ਸਾਡੇ ਕੋਲ ਪ੍ਰੂਫ ਹੈ। ਅਸੀਂ ਕਹਿੰਦੇ ਹਾਂ ਕਿ ਸਾਨੂੰ ਵੀਡੀਓਗ੍ਰਾਫੀ ਦਿਖਾਓ, ਕਹਿੰਦੇ ਉਹ ਤਾਂ ਡਿਸਟਰੋਏ ਕਰਤੀ, ਤਾਂ ਜੋ ਇਹ ਪਤਾ ਨਾ ਲੱਗ ਸਕੇ ਵੀ ਇੱਕ ਬੰਦੇ ਦੀਆਂ ਕਿੰਨੀਆਂ ਵੋਟਾਂ। ਚਲੋ, ਰਾਹੁਲ ਗਾਂਧੀ ਦੀ ਗੱਲ ਤੇ ਤੁਸੀਂ ਕਹਿੰਦੇ ਹੋ ਵੀ ਨਹੀਂ ਮੰਨਦੇ। That means what Rahul Gandhi says ਕਿ ਇੱਕ ਲੱਖ ਤੋਂ ਉੱਪਰ ਵੋਟਾਂ ਦੇ ਵਿੱਚ ਟੈਕਨੀਕਲ ਗਲਤੀ ਤਾਂ ਨਜ਼ਰ ਆਈ ਹੈ। ਇੱਕ ਘਰ 'ਚ ਅੱਸੀ ਵੋਟਾਂ, ਇੱਕ ਬੰਦੇ ਦੀਆਂ ਚਾਰ ਵੋਟਾਂ, ਅੱਡ ਅੱਡ ਰਾਜਾਂ 'ਚ ਵੋਟਾਂ, zero house number, photo invalid. ਇਹਦਾ ਮਤਲਬ ਟੈਕਨੀਕਲੀ ਇਸ ਦੇਸ਼ ਦਾ ਲੋਕਤੰਤਰ ਹੈ ਜਿਹੜਾ ਕਨਸਟੀਟਿਊਸ਼ਨ ਹੈ, ਵੋਟਰ ਹੈ, ਅਸੀਂ ਕਹਿੰਦੇ ਹਾਂ ਕਿ ਚੁਣਦੇ ਆ ਲੋਕ। ਇਹਦਾ ਮਤਲਬ ਉਹਨਾਂ ਇੱਕ ਇੱਕ ਅਸੈਂਬਲੀ 'ਚ ਲੱਖ ਵੋਟਾਂ ਦੀ ਤੁਹਾਡੇ ਕੋਲੇ ਟੈਕਨੀਕਲ ਮਿਸਟੇਕ ਤਾਂ ਹੈਗੀ ਆ। ਜੇ ਤੁਸੀਂ ਇਹ ਗੱਲ ਨਹੀਂ ਮੰਨਦੇ, ਰਾਹੁਲ ਜੀ ਦੀ ਯਕੀਨ ਨਹੀਂ ਕਰਦੇ, ਹਾਲਾਂਕਿ ਹੇਰਾਫੇਰੀ ਕੀਤੀ, ਹੇਰਾਫੇਰੀ ਦੇ ਨਾਲ, ਵੋਟ ਚੋਰੀ ਦੇ ਨਾਲ ਦੇਸ਼ ਦੇ ਅੰਦਰ ਅੱਜ ਬੀਜੇਪੀ ਦੀ ਸਰਕਾਰ ਹੈ, ਪਰ ਟੈਕਨੀਕਲ ਰੋਜ਼ਾਨਾ ਆ ਰਹੀਆਂ ਕਿ ਇਸ ਕਰਕੇ ਹੁਣ ਐਸਆਈਆਰ ਕਰ ਰਹੇ ਹਾਂ। Why S I R on Bihar? ਕਿਉਂ ਐਸਆਈਆਰ ਬਿਹਾਰ ਚ ਕਰ ਰਹੇ ਹੋ? ਇਹ ਕਰਨਾਟਕਾ ਚ ਕਿਉਂ ਨਹੀਂ ਕਰਦੇ ਜਿੱਥੇ ਚੁਣਾਵ ਹੋ? ਜਿੱਥੇ ਹਰਿਆਣਾ ਚੁਣਾਵ ਹੋ ਗਏ, ਉੱਥੇ ਕਿਉਂ ਨਹੀਂ ਕਰ ਰਹੇ ਹੋ ਤੁਸੀਂ? ਤਾਂ ਜੋ ਨੱਬੇ ਲੱਖ ਵੋਟਰ ਤੁਸੀਂ ਕੱਟਦੇ ਹੋ, ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਐ ਤੇ ਕਾਂਗਰਸ ਦੇ ਅਲਾਈਅੰਸ ਨੂੰ ਵੋਟ ਪਾਉਂਦੇ ਐ, ਤੇ ਫਿਰ ਅਸੀਂ ਭਾਜਪਾ ਦੀ ਸਰਕਾਰ ਫਿਰ ਉੱਥੇ ਬਣਾ ਲਈਏ। This is the main motive. ਅਸੀਂ ਸੰਸਦ ਗਏ ਸੀ ਸਾਰੇ ਮਿਲਣ ਵਾਸਤੇ ਇਲੈਕਸ਼ਨ ਕਮਿਸ਼ਨ, ਰਾਹ 'ਚ ਬੈਰੀਕੇਡਿੰਗ ਲਾ ਲਏ, ਰੋਕ ਲਿਆ ਗਿਆ, ਥਾਣੇ ਲੈ ਗਏ। ਰਾਹੁਲ ਗਾਂਧੀ, ਖੜਗੇ ਸਾਹਿਬ, ਅਖਿਲੇਸ਼ ਯਾਦਵ, ਅਸੀਂ ਕੋਈ ਚੋਰ ਤਾਂ ਹੈ ਨਹੀਂ ਹੈ, ਚੁਣੇ ਹੋਏ ਲੋਕ ਹੈ। ਸੋ ਇਹ ਸਰਾਸਰ ਇਸ ਦੇਸ਼ ਦੇ ਅੰਦਰ ਨਾਮ ਦੀ ਤਾਂ ਡੈਮੋਕ੍ਰੇਸੀ ਰਹਿ ਗਈ ਹੈ, ਅਦਰਵਾਈਜ਼ ਡਿਕਟੇਟਰਸ਼ਿਪ ਹੈ। ਲੈਂਡ ਪੂਲਿੰਗ ਪਾਲਿਸੀ ਡੀ ਨੋਟੀਫਾਈ ਕਰਤੀ, ਇਹ ਵੀ ਕਿਸਾਨਾਂ ਦੀ ਮੇਰੇ ਖਿਆਲ ਮੰਗ ਸੀਗੀ।